ਸਤਿ ਸ਼੍ਰੀ ਅਕਾਲ ਜੀ। ਬੇਟਾ, ਕੌਫੀ ਬਣਾ ਦੇ ਮੈਨੂੰ, ਠੰਡ ਨਾਲ ਸਿਰ ਦੁਖ ਰਿਹਾ ਹੈ ਅਤੇ ਸਾਰਿਆਂ ਲਈ ਆਮਲੇਟ ਵੀ ਬਣਾ ਲੈ। ਸ਼ਹੀਦੀ ਦਿਹਾੜੇ ਚੱਲਦੇ ਹੋਣ ਕਰਕੇ ਹਰ ਰੋਜ਼ ਸਪੀਚ ਬੋਲਣੀ ਪੈਂਦੀ ਹੈ। ਮੇਰੇ ਕੋਲ ਬੈਠਾ ਛੇਵੀਂ ਕਲਾਸ ਵਿੱਚ ਪੜ੍ਹਦਾ ਮੇਰਾ ਪੋਤਰਾ ਕਹਿੰਦਾ ਹੈ, ਅੱਜ ਤਾਂ ਸੱਚਮੁੱਚ ਹੀ ਦਾਦੀ ਮਾਂ ਲੋਕ ਬਹੁਤ ਪ੍ਰਭਾਵਿਤ ਹੋਏ ਤੁਹਾਡੀ ਸਪੀਚ ਸੁਣ ਕੇ। ਕਈ ਤਾਂ ਬੜੇ ਭਾਵੁਕ ਹੋ ਕੇ ਰੋ ਰਹੇ ਸੀ, ਪਰ ਮੈਨੂੰ ਤੁਹਾਡੇ ਸਾਰਿਆਂ ਤੋਂ ਕੁਝ ਗੱਲਾਂ ਦੇ ਜਵਾਬ ਚਾਹੀਦੇ ਹਨ। ਅਸੀਂ ਹੈਰਾਨ ਹੋਏ ਸਾਰੇ ਬੱਚੇ ਦੇ ਚਿਹਰੇ ਵੱਲ ਵੇਖਣਾ ਸ਼ੁਰੂ ਕਰ ਦਿੰਦੇ ਹਾਂ। ਦਾਦੀ ਮਾਂ, ਅਸੀਂ ਸਾਰਾ ਪਰਿਵਾਰ ਨਵੰਬਰ ਵਿੱਚ ਹੀ ਸਰਹੰਦ ਸਾਹਿਬ ਜਾ ਕੇ ਮੱਥਾ ਟੇਕ ਆਉਂਦੇ ਹਾਂ, ਉਹ ਵੀ ਸਾਲ ਬਾਅਦ। ਪਰ ਗੁਰੂ ਜੀ ਦਾ ਸਾਰਾ ਪਰਿਵਾਰ ਤਾਂ ਪੋਹ ਮਹੀਨੇ ਵਿੱਚ ਕੜਾਕੇ ਦੀ ਠੰਡ ਵਿੱਚ ਸ਼ਹੀਦ ਹੋਇਆ ਸੀ। ਤੁਹਾਡੇ ਕਹਿਣ ਮੁਤਾਬਕ ਅਸੀਂ ਠੰਡ ਵਿੱਚ ਬਿਮਾਰ ਹੋ ਜਾਵਾਂਗੇ, ਪਰ ਗੁਰੂ ਘਰ ਵਿੱਚ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਕਿ ਦਸੰਬਰ ਵਿੱਚ ਆਪਣੇ ਬੱਚਿਆਂ ਨੂੰ ਠੰਡਾ ਬੁਰਜ ਵਿਖਾ ਕੇ ਲਿਆਓ। ਦਾਦੀ ਮਾਂ, ਆਪਾਂ ਘਰ ਵਿੱਚ ਵੀ ਆਮਲੇਟ ਖਾਂਦੇ ਹਾਂ ਅਤੇ ਮੈਂ ਕਈ ਵਾਰ ਗੁਰੂ ਘਰ ਵਿੱਚ ਬਣੇ ਗ੍ਰੰਥੀ ਸਿੰਘਾਂ ਦੇ ਕਮਰਿਆਂ ਵਿੱਚੋਂ ਵੀ ਆਮਲੇਟ ਦੀ ਖੁਸ਼ਬੂ ਆਉਂਦੀ ਮਹਿਸੂਸ ਕੀਤੀ ਹੈ। ਤੁਸੀਂ ਆਪਣੀ ਸਪੀਚ ਵਿੱਚ ਕਹਿੰਦੇ ਹੋ ਕਿ ਇਹ ਜੀਵ ਹੱਤਿਆ ਨਹੀਂ ਕਰਨੀ ਚਾਹੀਦੀ। ਤੁਸੀਂ ਆਪਣਾ ਰੁਤਬਾ ਉੱਚਾ ਰੱਖਣ ਲਈ ਗੁਰੂ ਘਰ ਵਿੱਚ ਵੰਨ ਸੁਵੰਨੇ ਪਕਵਾਨ ਤਿਆਰ ਕਰਵਾਉਂਦੇ ਹੋ, ਪਰ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਤਾਂ ਕਈ ਦਿਨ ਭੁੱਖਣ ਭਾਣੇ ਠੰਡੇ ਬੁਰਜ ਵਿੱਚ ਰਹੇ ਸਨ। ਗੁਰੂ ਘਰ ਵਿੱਚ ਬਣੇ ਲੰਗਰ ਦੀ ਖੀਰ ਪਹਿਲਾਂ ਆਪਣੇ ਘਰ ਵਿੱਚ ਬਾਲਟੀ ਭਰ ਕੇ ਆ ਜਾਂਦੀ ਹੈ ਅਤੇ ਬਾਕੀ ਕਮੇਟੀ ਮੈਂਬਰਾਂ ਦੇ ਘਰ ਵੀ ਪਹੁੰਚ ਜਾਂਦੀ ਹੈ, ਜਦ ਕਿ ਸੜਕ 'ਤੇ ਮਜ਼ਦੂਰੀ ਕਰਦੇ ਲੋਕਾਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਲੰਗਰ ਦੀ ਸਮਾਪਤੀ ਹੋ ਚੁੱਕੀ ਹੈ। ਅਜੇ ਕੱਲ੍ਹ ਹੀ ਗੇਟ 'ਤੇ ਕੋਈ ਗਰੀਬ ਬੱਚਿਆਂ ਲਈ ਪੁਰਾਣੇ ਕੱਪੜੇ ਮੰਗਣ ਲਈ ਆਇਆ ਸੀ, ਪਰ ਤੁਸੀਂ ਉਹਨਾਂ ਦੀ ਹਾਲਤ ਵੇਖ ਕੇ ਇਹ ਕਹਿ ਕੇ ਭਜਾ ਦਿੱਤਾ ਕਿ ਚਲੇ ਜਾਓ, ਕੋਈ ਸਾਨੂੰ ਵੀ ਕੋਈ ਬਿਮਾਰੀ ਲਗਾਓਗੇ। ਗੁਰੂ ਘਰ ਦੀ ਗੋਲਕ ਵਿੱਚੋਂ ਮਾਇਆ ਲੈ ਕੇ ਤੁਸੀਂ ਮਹਿੰਗੇ ਮਹਿੰਗੇ ਕੰਬਲ ਖਰੀਦ ਕੇ ਲਿਆਂਦੇ ਅਤੇ ਪਿੰਗਲਵਾੜੇ ਵਿੱਚ ਦਾਨ ਕਰਨ ਗਏ, ਕਿਉਂਕਿ ਉੱਥੇ ਤੁਹਾਨੂੰ ਸਨਮਾਨਿਤ ਕੀਤਾ ਜਾਣਾ ਸੀ ਅਤੇ ਤੁਹਾਡੀਆਂ ਫੋਟੋ ਅਖਬਾਰ ਵਿੱਚ ਆਉਣੀਆਂ ਸਨ, ਜਦ ਕਿ ਉਹ ਪਿੰਗਲਵਾੜੇ ਦੇ ਵਿੱਚ ਸਾਡੇ ਪਰਦੇਸੀ ਵੀਰ ਬਹੁਤ ਜ਼ਿਆਦਾ ਦਾਨ ਪੁੰਨ ਕਰ ਰਹੇ ਹਨ। ਦਾਦੀ ਮਾਂ, ਮੇਰੇ ਸਿਰ ਵਿੱਚ ਫੋੜੇ ਹੋ ਜਾਂਦੇ ਹਨ। ਤੁਸੀਂ ਕਹਿੰਦੇ ਹੋ ਕਿ ਜਦੋਂ ਉਚੇਰੀ ਸਿੱਖਿਆ ਲਈ ਵਿਦੇਸ਼ ਵਿੱਚ ਜਾਵਾਂਗੇ ਤਾਂ ਕੇਸ ਕਤਲ ਕਰਵਾ ਲਵੀਂ, ਪਰ ਦਸਤਾਰ ਹਮੇਸ਼ਾ ਸਜਾ ਕੇ ਰੱਖਣੀ ਹੈ ਤਾਂ ਕਿ ਇੰਡੀਆ ਵਿੱਚ ਕਿਸੇ ਨੂੰ ਪਤਾ ਨਾ ਲੱਗੇ ਅਤੇ ਤੁਹਾਡੇ ਰੁਤਬੇ ਦੀ ਸ਼ਾਨ ਵਿੱਚ ਕੋਈ ਫਰਕ ਨਾ ਪਵੇ। ਪਰ ਦਸਮ ਪਿਤਾ ਨੇ ਸਿੱਖੀ ਦੀ ਸ਼ਾਨ ਲਈ ਸਰਬੰਸ ਵਾਰ ਦਿੱਤਾ ਸੀ। ਹੁਣ ਦੱਸੋ ਦਾਦੀ ਮਾਂ, ਤੁਹਾਡੀ ਕਹਿਣੀ ਅਤੇ ਕਰਨੀ ਵਿੱਚ ਇੰਨਾ ਫਰਕ ਕਿਉਂ ਹੈ? ਆਪਣੇ ਪੋਤਰੇ ਦੇ ਸਵਾਲਾਂ ਅੱਗੇ ਮੈਂ ਨਿਰੁੱਤਰ ਹੋ ਜਾਂਦੀ ਹਾਂ ਅਤੇ ਮੇਰਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ।
ਪਰ ਮੈਂ ਹਾਰ ਨਹੀਂ ਮੰਨਦੀ। ਪੋਤਰੇ ਨੂੰ ਗਲ ਨਾਲ ਲਾਉਂਦੇ ਹੋਏ ਜਵਾਬ ਦਿੰਦੀ ਹਾਂ, ਪੁੱਤਰਾ, ਇਹ ਦੁਨੀਆਂਦਾਰੀ ਹੈ, ਦੁਨੀਆ ਦੇ ਹਿਸਾਬ ਨਾਲ ਚੱਲਣਾ ਹੀ ਪੈਂਦਾ ਹੈ। ਅਸੀਂ ਕਲਯੁਗੀ ਜੀਵ ਗੁਰੂਆਂ ਦੀ ਰੀਸ ਕਿੱਥੋਂ ਕਰ ਸਕਦੇ ਹਾਂ? ਮੂਲ ਨਾਲੋਂ ਵਿਆਜ ਪਿਆਰਾ ਪੁੱਤਰਾ, ਕਲਗੀਆਂ ਵਾਲਾ ਪਾਤਸ਼ਾਹ ਤੈਨੂੰ ਤੱਤੀ ਵਾ ਨਾ ਲਾਵੇ ਕਦੀ, ਤੂੰ ਸਾਡੇ ਖਾਨਦਾਨ ਦਾ ਵੰਸ਼ ਚਲਾਉਣਾ ਹੈ ਅੱਗੇ ਜਾ ਕੇ। ਪਰ ਦਾਦੀ ਮਾਂ, ਤੁਸੀਂ ਗੁਰੂ ਘਰ ਵਿੱਚ ਇਹ ਗੱਲ ਜ਼ੋਰ ਦੇ ਕੇ ਆਖਦੇ ਹੋ ਕਿ ਅਸੀਂ ਸਰਬੰਸਦਾਨੀ ਦਾ ਵੰਸ਼ ਹਾਂ, ਫਿਰ ਆਪਣਾ ਵੰਸ਼ ਵੱਖਰਾ ਕਿਵੇਂ ਹੋਇਆ? ਕੱਲ੍ਹ ਨੂੰ ਮੇਰਾ ਵੀ ਕੋਈ ਰੁਤਬਾ ਹੋਣਾ ਹੈ, ਦੁਨੀਆ ਮੈਨੂੰ ਤਾਅਨੇ ਦੇਵੇਗੀ ਕਿ ਤੇਰੇ ਵੱਡੇ ਕਹਿੰਦੇ ਕੁਝ ਹੋਰ ਅਤੇ ਕਰਦੇ ਕੁਝ ਹੋਰ ਹਨ। ਮੇਰੇ ਸਟੇਟਸਾਂ ਦਾ ਵੀ ਖਿਆਲ ਰੱਖੋ। ਪੋਤੇ ਕੋਲੋਂ ਇੰਨਾ ਕੁਝ ਸੁਣ ਕੇ ਹੁਣ ਮੇਰੇ ਕੋਲ ਕਲਗੀਆਂ ਵਾਲੇ ਕੋਲੋਂ ਮਾਫ਼ੀ ਮੰਗਣ ਤੋਂ ਇਲਾਵਾ ਹੋਰ ਕੋਈ ਜਵਾਬ ਨਹੀਂ ਸੀ।